ਕਿੰਨੇ ਕੁ ਦਾ ਆਇਆ ਸੂਟ ਫਿਰ?
ਆਉਣਾ ਕਿੰਨੇ ਦਾ ਮੰਮੀ?
ਹਾਂ।
ਤੁਸੀਂ ਕਹਿੰਦੇ 2000 ਦਾ ਲਿਆ ਦੀ, ਅਗਲੀ 2000 ਦੇ ਸੂਟ ਨੂੰ ਹੱਥ ਪਾਉਂਦੀ ਹੈ।
ਅੱਛਾ, ਕਿੰਨੇ ਦਾ ਆਇਆ?
4000 ਦਾ।
ਸੂਟ ਸੋਹਣਾ ਲੱਗਣ ਡਿਆ ਸੀ। ਸਸਤਾ ਲੈ ਲਾ। ਮੈਂ ਸਸਤਾ ਕਿਉਂ ਲੈਂਦੀ? ਚੱਲ ਚੰਗਾ ਹੋਇਆ, ਨਾਲੇ ਫਿਟਿੰਗ ਵੀ ਉੱਥੇ ਕਰਾ ਆਈ ਆ।
ਉਹਨਾਂ ਨੇ ਤਿਆਰੀ ਕੀਤੀ ਹੋਣੀ ਆ ਤੇ ਗੱਡੀ 'ਚ ਹੀ ਜਾਣਾ ਵਾ, ਕੱਪੜੇ ਪਾਓ ਹਾਂ ਤੁਸੀਂ, ਉੱਥੇ ਮੁੜ ਕੇ ਅੰਦਰ ਬੈਠੇ ਰਹੋ।
ਨਹੀਂ ਪੁੱਤ, ਤੂੰ ਏਦਾਂ ਕਰ, ਆਪਣੇ ਰੁਪਿੰਦਰ, ਰਾਹ 'ਚ ਇੱਕ ਡੱਬਾ ਲੈ ਲਿਓ ਤੇ ਨਾਲ ਪੁੱਤ ਫਰੂਟ ਲੈ ਲਿਓ। ਪਹਿਲੀ ਵਾਰ ਜਾਣਾ ਵਾ, ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗੀ।
ਹੋਰ ਸੁਣਾਓ ਡਾਕਟਰ ਸਾਹਿਬ, ਠੀਕ ਠਾਕ? ਬਸ ਬੜਾ ਵਧੀਆ। ਉਹ ਜਾਂ ਤੁਹਾਨੂੰ ਮੈਂ ਕੀ ਕਰਨਾ ਸੀ, ਮੱਝ ਸੂਈ ਸੀ ਸੱਜਰ। ਲਵਲੀ, ਮੱਝ ਨੇ ਵੀ ਠੀਕ ਹੋਣਾ ਵਾ, 104 ਬੁਖਾਰ ਵਾ ਉਹਨੂੰ।
ਤੇ ਤੁਸੀਂ ਫੋਨ ਤੇ ਕਰਨਾ ਸੀ ਡਾਕਟਰ ਨੂੰ ਫੇਰ।
ਹੁਣ ਮੈਂ ਕੀਤਾ ਫੋਨ।
ਮੇਰੀ ਗੱਲ ਸੁਣੋ।
ਹਾਂਜੀ।
ਕਰਨ ਨੂੰ ਛੱਡ ਜਾਂਦੇ ਆ ਫਿਰ ਘਰ ਤੇ ਆਪੇ ਟੀਕੇ ਟੂਕੇ ਲਵਾ ਲੂਗਾ, ਤੇ ਤੁਸੀਂ ਤੇ ਹੋਵੋ ਤਿਆਰ, 9 ਤੇ ਵੱਜ ਗਏ ਆ ਉਤੋਂ।
ਚੱਲ ਰੁਪਿੰਦਰ ਵੀ ਸਗੋਂ ਵਿਚਾਰੀ ਕਹਿਣ ਡਈ ਸੀ ਵੀ ਮੰਮੀ ਮੈਂ ਇਕੱਲੀ ਜਾਊਂਗੀ। ਹੁਣ ਅਸੀਂ ਮਾਂ ਪਿਓ ਆ, ਇੱਕ ਜਾਣੇ ਦਾ ਤੇ ਜਾਣ ਦਾ ਫਰਜ਼ ਆ ਨਾ। ਛਾਪ ਵਾ, ਤੂੰ ਪਹਿਲੀ ਵਾਰ ਭੈਣ ਦੇ ਘਰ ਜਾਣਾ ਵਾ, ਚੱਲ ਨਾ ਆ ਪ੍ਰਾਹੁਣੇ ਨੂੰ ਪਾ ਦੀ ਤੇ ਬਾਕੀ ਆਪਣੇ ਪਿਓ ਕੋ ਪੈਸੇ।